ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪ ਜੀ ਦੇ ਨਾਲ ਮਥੋਂ ਮੁਰਾਰੀ ਵਾਲਾ ਇਤਿਹਾਸ ਸਾਂਝਾ ਕੀਤਾ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਜਿਨ੍ਹਾਂ ਦੀ ਵਡਿਆਈ ਸਭ ਸੰਗਤਾਂ ਜਾਣਦੀਆਂ। ਸਦੀਆਂ ਤੋਂ ਲਤਾੜੇ ਜਾ ਰਹੇ ਬੰਦਿਆਂ ਦੇ ਅੰਦਰ ਮਨੁੱਖਤਾ ਦੀ ਰੁਚੀ ਪੈਦਾ ਕਰਨ ਲਈ ਗੁਰੂ ਸਾਹਿਬ ਨੇ ਮਰਿਆਦਾ ਬਣਾ ਦਿੱਤੀ ਕਿ ਜੋ ਆਦਮੀ ਕਿਸੇ ਤਰ੍ਹਾਂ ਦੇ ਨਿੱਜੀ ਅਹੰਕਾਰ ਦੇ ਕਾਰਨ ਪੰਗਤ ਵਿੱਚ ਬੈਠ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਣ ਤੋਂ ਸੰਕੋਚ ਕਰੇ, ਉਸ ਨੂੰ ਸਤਸੰਗ ਵਿੱਚ ਬੈਠਣ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ। ਜਿਨ੍ਹਾਂ ਨੂੰ ਰੱਬ ਦੇ ਬੰਦਿਆਂ ਤੋਂ ਨਫ਼ਰਤ ਹੋਵੇ, ਉਹਨਾਂ ਸਤਸੰਗਤ ਵਿੱਚੋਂ ਕੀ ਖੱਟਣਾ ਹੋਇਆ? ਗੁਰੂ ਅਮਰਦਾਸ ਜੀ ਵਾਸਤੇ ਗੱਲ ਬੜੀ ਅਸਹਿ ਸੀ ਕਿ ਧਰਮ ਦੀ ਓਟ ਲੈ ਕੇ ਕਮਜ਼ੋਰਾਂ ਨੂੰ ਸ਼ੂਦਰ ਆਖ ਕੇ ਉਹਨਾਂ ਦੇ ਆਰਥਿਕ ਤੇ ਸਮਾਜਿਕ ਹਾਲਤ ਦਾ ਮਜ਼ਾਕ ਉਡਾਇਆ ਜਾਂਦਾ ਹੈ, ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਸਤਿਗੁਰੂ ਇਤਨੇ ਕੋਮਲ ਹਿਰਦੇ ਵਾਲੇ ਸਨ ਕਿ ਸ਼ੂਦਰ ਤਾਂ ਕਿਤੇ ਰਹੇ, ਉਹ ਕਿਸੇ ਐਸੇ ਗਏ ਗੁਜ਼ਰੇ ਮਨੁੱਖ ਤੋਂ ਵੀ ਨਫ਼ਰਤ ਨਹੀਂ ਕਰਦੇ ਸਨ, ਜਿਸ ਨੇ ਵਿਕਾਰਾਂ ਵਿੱਚ ਫਸ ਕੇ ਆਪਣਾ ਸਰੀਰ ਵੀ ਮਹਾਰੋਗੀ ਕਰ ਲਿਆ ਹੋਵੇ। ਇੱਕ ਧਨਾਢ ਖੱਤਰੀ, ਜਿਸ ਦਾ ਇੱਕੋ ਇੱਕ ਪੁੱਤਰ ਸੀ, ਜਿਸ ਦਾ ਨਾਮ ਸੀ ਪ੍ਰੇਮਾ। ਪ੍ਰੇਮਾ ਅਜੇ ਅੱਲ੍ਹੜ ਹੀ ਸੀ, ਪਿਤਾ ਦੀ ਮੌਤ ਹੋ ਗਈ। ਲਾਹੌਰ ਦਾ ਵਾਸੀ ਮੰਦੇ ਭਾਗਾਂ ਨਾਲ ਖੋਟੇ ਵਹਿਣੇ ਪੈ ਗਿਆ। ਵਿਸ਼ੇ ਵਿਕਾਰਾਂ ਤੇ ਮਾੜੀ ਸੰਗਤ ਕਰਕੇ ਸਾਰਾ ਸਰੀਰ ਹੀ ਗਲ ਗਿਆ। ਪ੍ਰੇਮਾ ਆਖਰ ਕੋਹੜ ਦੇ ਰੋਗ ਦਾ ਸ਼ਿਕਾਰ ਹੋ ਗਿਆ। ਰੋਗ ਇਤਨਾ ਚੰਦਰਾ, ਇਹਦੀ ਲਾਗ ਤੋਂ ਡਰਦਿਆਂ ਲੋਕ ਕੋਹੜ ਦੇ ਰੋਗੀ ਨੂੰ ਵਸੋਂ ਦੇ ਨੇੜੇ ਵੀ ਨਹੀਂ ਰਹਿਣ ਦਿੰਦੇ। ਮਾੜੀ ਸੰਗਤ ਰੱਖਣ ਵਾਲੇ ਬੰਦੇ ਉਤਨਾ ਚਿਰ ਯਾਰ ਹੁੰਦੇ ਨੇ, ਜਦ ਤੱਕ ਖਾਣ ਪੀਣ ਦੀਆਂ ਮੌਜਾਂ ਬਣੀਆਂ ਰਹਿਣ। ਪ੍ਰੇਮਾ ਬਹੁਤ ਹੀ ਬੇਸਹਾਰਾ ਹੋ ਗਿਆ। ਆਖਰ ਇਹ ਗੋਇੰਦਵਾਲ ਆ ਗਿਆ। ਪ੍ਰੇਮਾ ਪਿਛਲੀਆਂ ਮੰਦ ਕਰਤੂਤਾਂ ਤੋਂ ਬੜਾ ਪਛਤਾਉਂਦਾ ਸੀ। ਗੁਰੂ ਅਮਰਦਾਸ ਜੀ ਦਾ ਹਿਰਦਾ ਪੰਘਰ ਗਿਆ। ਗੁਰੂ ਅਮਰਦਾਸ ਜੀ ਨੇ ਵੈਦ ਭਾਈ ਲਾਲੂ ਜੀ ਦੇ ਰਾਹੀਂ ਪ੍ਰੇਮਾ ਜੀ ਦਾ ਆਪਣੇ ਦਵਾਖਾਨੇ ਵਿੱਚ ਇਲਾਜ ਕਰਵਾਇਆ। ਉਸ ਦਾ ਸਰੀਰ ਨਰੋਆ ਹੋ ਗਿਆ। ਭਾਈ ਪ੍ਰੇਮਾ ਨੂੰ ਅਗਾਂਹ ਲਈ ਕੁਰਾਹੇ ਪੈਣ ਤੋਂ ਬਚਾਉਣ ਲਈ ਚੰਗਾ ਗ੍ਰਹਿਸਤੀ ਬਣਾਉਣ ਦੀ ਸੋਚ ਲਈ। ਪਰ ਜਿਸ ਗੱਭਰੂ ਦਾ ਪਿਛਲਾ ਜੀਵਨ ਇਤਨਾ ਕੁਕਰਮੀ ਰਹਿ ਚੁੱਕਿਆ ਹੋਵੇ, ਉਸ ਉੱਤੇ ਇਤਬਾਰ ਕੌਣ ਕਰੇ? ਉਸ ਨੂੰ ਧੀ ਕੌਣ ਦੇਵੇ? ਇੱਕ ਗੁਰਸਿੱਖ ਗੁਰੂ ਆਗਿਆ ਅਨੁਸਾਰ ਪ੍ਰੇਮੇ ਨਾਲ ਆਪਣੀ ਲੜਕੀ ਦਾ ਵਿਆਹ ਕਰਨ ਨੂੰ ਤਿਆਰ ਹੋਇਆ, ਪਰ ਉਸ ਦੀ ਵਹੁਟੀ ਨਾ ਮੰਨੇ। ਗੁਰੂ ਅਮਰਦਾਸ ਜੀ ਪਾਸ ਆ ਕੇ ਉਹ ਆਖਣ ਲੱਗੀ, ਆਪਣੇ ਜਿਗਰ ਦਾ ਟੁਕੜਾ, ਆਪਣੀ ਬੱਚੀ ਉਸੇ ਦੀ ਹੀ ਲੜ ਲਾ ਸਕਦੀ ਹਾਂ ਜਿਸ ਦੇ ਖਾਨਦਾਨ ਦੀ ਕੋਈ ਸੂਝ-ਬੂਝ ਹੋਵੇ। ਸਤਿਗੁਰੂ ਨੇ ਉੱਤਰ ਦਿੱਤਾ, ਪ੍ਰੇਮਾ ਸਾਡਾ ਪੁੱਤਰ ਹੈ, ਸਾਡੀ ਬੰਸ ਹੈ, ਇਹ ਇਸ ਦਾ ਖਾਨਦਾਨ ਹੈ। ਮਨੁੱਖਤਾ ਦੀ ਇਹ ਇੱਕ ਬੇਮਿਸਾਲ ਕਦਰ ਸੀ। ਪ੍ਰੇਮੇ ਦਾ ਆਨੰਦ ਕਾਰਜ ਸਿੱਖ ਰਹੁ ਰੀਤਾਂ ਨਾਲ ਹੋਇਆ। ਸਤਿਗੁਰੂ ਦੀ ਮਿਹਰ ਨਾਲ ਉਸ ਦਾ ਜੀਵਨ ਇਤਨਾ ਬਦਲਿਆ ਕਿ ਨਵੇਂ ਜੋੜੇ ਨੂੰ ਸਿੱਖ ਧਰਮ ਦਾ ਪ੍ਰਚਾਰਕ ਬਣਾਇਆ ਗਿਆ। ਗੁਰੂ ਅਮਰਦਾਸ ਜੀ ਦੇ ਵੇਲੇ ਦੇ ਸਿੱਖ ਇਤਿਹਾਸ ਵਿੱਚ ਮਥੋਂ ਮੁਰਾਰੀ ਨਾਲ ਬਹੁਤ ਪ੍ਰਸਿੱਧ ਹੋਇਆ। ਵੱਡੇ ਤੋਂ ਵੱਡਾ ਮੰਦਕਰਮੀ ਵੀ ਸਿੱਖੀ ਵਿੱਚ ਆ ਕੇ ਨੇਕ ਤੇ ਉੱਚੇ ਜੀਵਨ ਦਾ ਧਾਰਨੀ ਬਣ ਸਕਦਾ ਹੈ। ਆਨੰਦ ਕਾਰਜਾਂ, ਰਿਸ਼ਤੇ ਨਾਤਿਆਂ ਲਈ ਜਾਤ ਪਾਤ, ਖਾਨਦਾਨ, ਮਾਇਆ ਆਦਿਕ ਦੇ ਆਧਾਰ ਚੰਗੇ ਨਹੀਂ। ਇਹਨਾਂ ਦੀ ਥਾਵੇਂ ਲੜਕੇ ਦੇ ਗੁਣ, ਸੁਭਾਅ, ਆਚਰਣ, ਸਿਹਤ, ਉਮਰ, ਸੱਭਿਆਚਾਰਕ ਆਦਿਕ ਦਾ ਮੇਲ ਵਾਚਣਾ ਪਰਖਣਾ ਚਾਹੀਦਾ ਹੈ। ਕੋਈ ਉੱਚਾ ਹੈ, ਕੋਈ ਨੀਵਾਂ ਹੈ, ਇਹ ਚੀਜ਼ਾਂ ਨਹੀਂ ਪਰਖਣੀਆਂ ਚਾਹੀਦੀਆਂ, ਕਿਉਂਕਿ ਇਸ ਦੀ ਪਰਸਾਏ ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਬਹੁਤ ਜਗ੍ਹਾ ਤੇ ਦਰਜ ਕੀਤਾ ਹੈ। ਗੁਰੂ ਸਾਹਿਬ ਨੇ ਫਰਮਾਇਆ ਕਿ ਸਾਰੇ ਹੀ ਬਰੋਬਰ ਹੁੰਦੇ ਹਨ। ਜਾਤ ਪਾਤ ਕਾ ਗਰਬ ਜਿਹੜਾ ਹੈ, ਨਾ ਕਰ ਮੂਰਖ ਗਵਾਰਾ, ਹਰ ਤਰੀਕੇ ਨਾਲ ਸਮਝਾਉਣਾ ਕੀਤਾ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰ। ਪਰ ਸਾਡੇ ਵਾਲਾ ਟੋਲਾ ਆਪਣੇ ਆਪ ਨੂੰ ਸਿੱਖ ਕਹਾਉਣ ਵਿੱਚ ਤਾਂ ਬੜਾ ਫਖਰ ਮਹਿਸੂਸ ਕਰਦੇ ਨੇ, ਪਰ ਜਾਤ ਦਾ ਹੰਕਾਰ ਛੱਡਣ ਲਈ ਤਿਆਰ ਨਹੀਂ ਹੁੰਦੇ। ਇਹਨਾਂ ਦਾ ਕੰਮ ਤਾਂ ਬਸ ਗੁਰਦੁਆਰਾ ਗਏ, ਗੋਲਕ ਵਿੱਚ ਪੈਸੇ ਪਾਏ, ਮੱਥਾ ਟੇਕਿਆ, ਪ੍ਰਸ਼ਾਦ ਲਿਆ, ਲੰਗਰ ਛਕਿਆ, ਹਾਂ ਹਾਂ ਹੀ ਹੀ ਕੀਤੀ, ਘਰ ਨੂੰ ਆ ਗਏ। ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ, ਕਿਹੜੇ ਕੰਮਾਂ ਤੋਂ ਸਾਨੂੰ ਰੋਕਦੇ ਨੇ, ਕਿਹੜੇ ਕੰਮ ਕਰਨ ਲਈ ਕਹਿ ਰਹੇ ਨੇ, ਇਹਨਾਂ ਲੋਕਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ। ਇਹਨਾਂ ਨੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਅਖੰਡ ਪਾਠ, ਸਹਿਜ ਪਾਠ ਤੇ ਹੋਰ ਖੁਸ਼ੀ ਗਮੀ ਦੇ ਪ੍ਰੋਗਰਾਮਾਂ ਤੱਕ ਹੀ ਸੀਮਤ ਰੱਖਿਆ ਹੋਇਆ ਹੈ। ਜੇ ਕੋਈ ਗੁਰੂ ਸਾਹਿਬ ਦੀ ਸੋਚ ਤੇ ਪਹਿਰਾ ਦੇਣ ਵਾਲਾ ਸਿੱਖ ਜਾਤ ਬਰਾਦਰੀ ਤੋਂ ਉੱਪਰ ਉੱਠ ਕੇ ਕੋਈ ਕਾਰਜ ਕਰ ਲੈਂਦਾ ਹੈ, ਇਹ ਲੋਕ ਬਜਾਏ ਉਸ ਨੂੰ ਮੁਬਾਰਕਬਾਦ ਦੇਣ ਦੇ ਉਲਟਾ ਤਾਅਨਿਆਂ ਮਿਹਣਿਆਂ ਤੇ ਸ਼ਬਦਾਂ ਦੇ ਬਾਣਾਂ ਨਾਲ ਜ਼ਖਮੀ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਨੀਵੀਂ ਜਾਤ ਵਾਲਿਆਂ ਵਿੱਚ ਜਾਨ ਨਹੀਂ ਹੁੰਦੀ? ਕਿ ਨੀਵੀਂ ਜਾਤ ਵਾਲਿਆਂ ਦੇ ਖੂਨ ਤੇ ਤੁਹਾਡੇ ਖੂਨ ਵਿੱਚ ਫਰਕ ਹੈ? ਕਿ ਨੀਵੀਂ ਜਾਤ ਵਾਲਿਆਂ ਦੇ ਉਹੀ ਹੱਡ ਤੇ ਮਾਸ ਨਹੀਂ ਜੋ ਤੁਹਾਡੇ ਨੇ? ਦੁਨੀਆ ਜਿਸ ਰਸਤੇ ਤੁਸੀਂ ਆਏ ਹੋ, ਉਸੇ ਰਸਤੇ ਹੀ ਨੀਵੀਂ ਜਾਤ ਵਾਲੇ ਵੀ ਆਏ ਨੇ। ਤੁਸੀਂ ਅਸਮਾਨ ਤੋਂ ਪੌੜੀ ਲਾ ਕੇ ਨਹੀਂ ਉਤਰੇ। ਪੰਜ ਪਿਆਰੇ ਜੋ ਕਿ ਅਲੱਗ-ਅਲੱਗ ਜਾਤ ਬਰਾਦਰੀਆਂ ਵਿੱਚੋਂ ਸਨ, ਦਸਮ ਪਾਤਸ਼ਾਹ ਨੇ ਸਾਰਿਆਂ ਨੂੰ ਇੱਕੋ ਬਾਟੇ ਵਿੱਚੋਂ ਪੌਲ ਛਕਾ ਕੇ ਜਾਤ ਬਰਾਦਰੀ ਦਾ ਵਿਤਕਰਾ ਖਤਮ ਕਰ ਦਿੱਤਾ। ਉਹਨਾਂ ਨੂੰ ਤਾਂ ਤੁਸੀਂ ਬੜੇ ਫਖਰ ਨਾਲ ਸਰੋਪੇ ਪਾਉਂਦੇ ਹੋ, ਫਿਰ ਦਿਲ ਵਿੱਚ ਜਾਤ ਦਾ ਹੰਕਾਰ ਰੱਖਦੇ ਹੋ। ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ, ਏਕ ਪਿਤਾ ਏਕਸ ਕੇ ਹਮ ਬਾਰਕ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਆਓ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਸਮਝੀਏ, ਗੁਰੂ ਸਾਹਿਬ ਦੇ ਸੁਨਹਿਰੀ ਅਸੂਲਾਂ ਤੇ ਪਹਿਰਾ ਦਈਏ, ਆਪਸੀ ਵੈਰ ਵਿਰੋਧ, ਊਚ ਨੀਚ ਦੇ ਵਿਤਕਰੇ ਨੂੰ ਮਿਟਾ ਕੇ ਸਮੁੱਚੀ ਮਾਨਵਤਾ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਪਿਆਰ ਮੁਹੱਬਤ ਦਾ ਪੈਗਾਮ ਦੁਨੀਆ ਦੇ ਕੋਨੇ-ਕੋਨੇ ਵਿੱਚ ਫੈਲਾਈਏ। ਅਸਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਬਾਣੀ ਅਤੇ ਸਾਡੇ ਗੁਰੂਆਂ ਵੱਲੋਂ ਕੀਤੀ ਹੋਈ ਇਸ ਦੇ ਬਾਰੇ ਵਿੱਚ, ਜਿਵੇਂ ਕਿ ਪੰਗਤ ਅਤੇ ਸੰਗਤ, ਸਾਰੀ ਸੰਗਤ ਇੱਕ ਜਗ੍ਹਾ ਤੇ ਬੈਠਦੀ ਹੈ, ਕਿਸੇ ਵੀ ਜਾਤ ਬਰਾਦਰੀ ਦਾ ਹੋਵੇ। ਸਾਰੀ ਪੰਗਤ ਇੱਕ ਜਗ੍ਹਾ ਬੈਠ ਕੇ ਲੰਗਰ ਛਕਦੀ ਹੈ, ਕਿਸੇ ਜਾਤ ਬਰਾਦਰੀ ਦਾ ਹੋਵੇ। ਸਾਰੀ ਸੰਗਤ ਇੱਕ ਜਗ੍ਹਾ ਇੱਕ ਬਾਟੇ ਵਿੱਚ ਪਹੁਲ ਲੈਂਦੀ ਹੈ, ਚਾਹੇ ਕਿਸੇ ਵੀ ਜਾਤ ਬਰਾਦਰੀ ਹੋਵੇ। ਸੋ ਪਿਆਰਿਓ, ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ ਐਸਾ ਕੋਈ ਕਰਮ ਨਾ ਕਰੀਏ ਜਿਸ ਕਰਕੇ ਸਾਡੇ ਤੋਂ ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਅਸੀਂ ਮਾਨਸ ਕੀ ਜਾਤ ਨੂੰ ਗੁਰੂਆਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਇੱਕ ਸਮਝੀਏ। ਸੋ ਇੱਥੇ ਗੱਜ ਕੇ ਫਤਿਹ ਗਜਾਈਏ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਪ ਜੀ ਦੇ ਨਾਲ ਮਥੋਂ ਮੁਰਾਰੀ ਵਾਲਾ ਇਤਿਹਾਸ ਇਸੇ ਕਰਕੇ ਹੀ ਸਾਂਝਾ ਕੀਤਾ ਹੈ। ਸੋ ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।